ਮੈਂ ਇਹ ਵੀਡੀਓ ਪਾਈ ਸੀਗੀ, ਹੁਣ ਦੇਖ ਲਓ ਤੁਸੀਂ, ਲੈਬ ਦੇ ਵਿੱਚ ਬੱਚੇ ਪੈਦਾ ਹੋਣੇ ਸਟਾਰਟ ਹੋ ਗਏ। ਇੱਕ ਦਿਨ ਦੇ ਵਿੱਚ 30,000 ਬੱਚਾ ਪੈਦਾ ਹੋ ਸਕਦਾ ਲੈਬ ਦੇ ਵਿੱਚ, ਔਰ ਉਹ ਵੀ ਤੁਸੀਂ ਐਡੀਟਿੰਗ ਕਰਵਾ ਸਕਦੇ ਹੋ, DNA editing. ਮਤਲਬ ਤੁਹਾਨੂੰ ਉਹਦਾ ਸਕਿਨ ਕਲਰ ਕਿਹੋ ਚਾਹੀਦਾ, ਸ਼ਕਲ ਕਿਹਦੀ ਵਰਗੀ ਚਾਹੀਦੀ ਆ, ਫਿਜ਼ੀਕਲ ਸਟਰੈਂਥ ਕਿੰਨੀ ਚਾਹੀਦੀ ਆ, ਸਭ ਕੁਛ, ਉਹਦੀ ਹਾਈਟ ਕਿੰਨੀ ਚਾਹੀਦੀ ਆ, ਸਾਰਾ ਕੁਛ ਉਹਦਾ ਤੁਸੀਂ ਜਿੰਨੇ ਪੈਸੇ ਪੇ ਕਰੋਗੇ, ਉਸ ਹਿਸਾਬ ਦਾ ਤੁਹਾਡਾ ਬੱਚਾ ਹੋਊਗਾ। ਔਰ ਇੰਨਾ ਹੀ ਨਹੀਂ, ਤੁਸੀਂ ਮੋਬਾਈਲ ਦੇ ਉੱਤੇ ਟਰੇਸ ਕਰ ਸਕਦੇ ਆ ਆਪਦੇ ਬੱਚੇ ਦੀ ਹੈਲਥ, ਤੇ ਬਾਅਦ ਦੇ ਵਿੱਚ ਵੀ ਤੁਸੀਂ ਕੁਛ ਚੀਜ਼ਾਂ ਐਡ ਔਨ ਕਰ ਸਕਦੇ ਆ ਆਉਣ ਵਾਲੇ ਸਮੇਂ ਦੇ ਵਿੱਚ। ਜਿਸ ਤਰ੍ਹਾਂ ਕਿ ਕਹਿੰਦੇ ਆ ਨਾ ਕਿ ਔਰਤਾਂ ਜਗਤ ਜਨਨੀ ਆ, ਬੱਚਿਆਂ ਨੂੰ ਪੈਦਾ ਕਰਦੀ ਆ, ਇਹਦੇ ਵਿੱਚ ਔਰਤ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ। ਕਹਿੰਦੇ ਸੀ ਨਾ ਲੋਕ, ਡੀਪੋਪੂਲੇਸ਼ਨ ਨਾਲ ਕੀ ਹੋ ਜੂਗਾ ਜੀ, ਲੋਕਾਂ ਨੂੰ ਮਾਰ ਕੇ ਸਾਰਿਆਂ ਨੂੰ ਉਹਨਾਂ ਨੂੰ ਕੀ ਮਿਲ ਜੂਗਾ ਜੇ ਸਾਰੇ ਬੋਟ ਹੀ ਬੋਟ, ਮਸ਼ੀਨਾਂ ਹੀ ਮਸ਼ੀਨਾਂ, ਇਹਨਾਂ ਨੇ ਰੋਬੋਟ ਇਕੱਠੇ ਕਰਨੇ ਆ, ਉਹਦਾ ਫਾਇਦਾ ਕਿਹਨੂੰ ਹੋਊਗਾ? ਹੁਣ ਸਮਝ ਲੱਗਦੀ ਹੈ ਗੇਮ, ਕਹਾਣੀ ਕੀ ਆ? ਨਕਲੀ ਆਰਮੀਆਂ ਤੱਕ ਬਣ ਸਕਦੀਆਂ ਐ, ਇਮੋਸ਼ਨਲੈਸ ਪੈਦਾ ਹੋ ਸਕਦੇ ਆ ਸਾਰੇ। ਦੁਨੀਆ ਬਹੁਤ ਅੱਗੇ ਨਿਕਲ ਚੁੱਕੀ ਹੈ। ਇੱਥੇ ਲੋਕਾਂ ਨੂੰ ਆਪਣਾ ਆਪਣੀ ਇੱਕ ਦਿਹਾੜੀ ਦੀ ਫਿਕਰ ਪਈ ਹੈ। ਆਉਣ ਵਾਲੇ 10 ਸਾਲਾਂ ਦੇ ਵਿੱਚ ਤੁਸੀਂ ਦੇਖਿਓ ਕੀ ਕੁਛ ਹੋ ਜਾਂਦਾ, ਕੀ ਕੁਛ ਬਦਲ ਜਾਂਦਾ ਇੱਥੋਂ। ਆਮ ਲੋਕਾਂ ਨੂੰ ਕਦੇ ਕੁਛ ਸਮਝ ਲੱਗਣਾ ਹੀ ਨਹੀਂ ਹੈਗਾ ਕਿ ਉਹਨਾਂ ਨਾਲ ਕੀ ਚੀਜ਼ਾਂ ਕਿਉਂ ਹੋ ਰਹੀਆਂ ਐ। ਦੇਖੋ ਕਿੱਥੋਂ ਚੱਲਿਆ ਸੀ ਇਨਸਾਨ, ਹਨਾ, ਤੇ ਹੁਣ ਕਿੱਥੇ ਪਹੁੰਚ ਗਿਆ। ਔਰ ਇਹ ਚੀਜ਼ਾਂ ਇੰਨੇ ਗੁਪਤ ਤਰੀਕੇ ਨਾਲ ਹੋਈਆਂ। ਪਹਿਲਾਂ ਥੋੜ੍ਹਾ ਟਾਈਮ ਪਹਿਲਾਂ, 6 ਕੁ ਮਹੀਨੇ ਪਹਿਲਾਂ ਇਹਦੇ ਬਾਰੇ ਦੱਸਿਆ ਗਿਆ ਸੀਗਾ ਕਿ ਇਹ ਥੋੜ੍ਹੇ ਥੋੜ੍ਹੇ ਟਾਈਮ ਤੱਕ ਸੰਭਵ ਹੋ ਜਾਊਗਾ। ਹੁਣ ਇਹ ਚੀਜ਼ਾਂ ਹੋ ਰਹੀਆਂ। ਹੋ ਸਕਦਾ ਇਹ ਮਸ਼ੀਨਾਂ ਰਾਹੀਂ ਪੈਦਾ ਕੀਤੇ ਬੱਚੇ ਤੁਹਾਡੇ ਵਿੱਚ ਘੁੰਮਦੇ ਹੋਣ। ਜ਼ਿਆਦਾਤਰ ਐਕਸਪੈਰੀਮੈਂਟ ਇਹ US ਤੇ ਇੰਗਲੈਂਡ ਕਰਦੇ ਆ, ਜਰਮਨ ਕਰਦਾ, ਚਾਈਨਾ ਕਰਦਾ। ਇਹਨਾਂ ਦੇਸ਼ਾਂ ਦੇ ਵਿੱਚ ਆਲਰੇਡੀ ਬੋਟ ਘੁੰਮ ਰਹੇ ਆ, ਲੋਕਾਂ ਨੂੰ ਅਹਿਸਾਸ ਤੱਕ ਨਹੀਂ ਹੈਗਾ ਕਿ ਇਹ ਬੋਟ ਆ ਕਿ ਇਨਸਾਨ ਆ। ਇੱਥੋਂ ਤੱਕ ਦੁਨੀਆ ਚਲੀ ਗਈ ਆ। ਇਸ ਦਾ ਮਤਲਬ ਕੀ ਹੋਇਆ? ਕੁਦਰਤ ਦਾ ਨਿਯਮ ਟੁੱਟ ਗਿਆ। ਮਤਲਬ ਇੱਕ ਨਿਯਮ ਟੁੱਟਣ ਦੇ ਨਾਲ ਕੀ ਕੁਛ ਹੋਊਗਾ? ਜਿਸ ਤਰ੍ਹਾਂ ਕਿ ਚਿੜੀਆਂ ਖਤਮ ਹੋਣ ਨਾਲ ਕੀ ਹੋਇਆ ਸੀਗਾ, ਜਿਸ ਤਰ੍ਹਾਂ ਕਿ ਜੇ ਮੱਖੀਆਂ ਖਤਮ ਕਰ ਦਿੱਤੀਆਂ ਜਾਣ, ਸਾਰੀ ਬਨਸਪਤੀ ਖਤਮ ਹੋ ਜੂਗੀ, ਸਾਰੀ ਆਬਾਦੀ ਖਤਮ ਹੋ ਜੂਗੀ। ਇਹ ਸਭ ਚੀਜ਼ਾਂ ਦੇ ਹੱਲ ਪਹਿਲਾਂ ਤੋਂ ਲੱਭ ਜਾ ਰਹੇ, ਸਭ ਚੀਜ਼ਾਂ ਦੇ।
ਗਲੋਬਲ ਵਾਰਮਿੰਗ, ਹੁਣ ਗ੍ਰੀਨਲੈਂਡ ਦੇ ਪਿੱਛੇ ਜੰਗ ਛਿੜੀ ਹੋਈ ਆ। ਅਮਰੀਕਾ ਕਹਿੰਦਾ ਮੈਨੂੰ ਚਾਹੀਦਾ, ਚਾਈਨਾ ਕਹਿੰਦਾ ਮੈਨੂੰ ਚਾਹੀਦਾ ਗਾ, ਰਸ਼ੀਆ ਕਹਿੰਦਾ ਮੈਨੂੰ ਚਾਹੀਦਾ ਗਾ। ਔਰ ਉਹ ਹੈ ਕਿਹਦਾ ਏ? ਡੈਨਮਾਰਕ ਦਾ। ਡੈਨਮਾਰਕ ਦਾ ਕਬਜ਼ਾ ਏ, ਉਹ ਰੂਲ ਕਰਦਾ ਉੱਥੇ ਸਾਰੇ ਗ੍ਰੀਨਲੈਂਡ ਤੇ। ਔਰ ਉਹਦੇ ਥੱਲੇ ਬਹੁਤ ਕੀਮਤੀ ਧਾਤਾਂ, ਦੋ ਐਸਟਰੋਇਡ ਜਿਹੜੇ ਸੀਗੇ ਉਹ ਵੀ ਥੱਲੇ ਬਰਫ਼ ਦੇ ਕਈ ਕਿਲੋਮੀਟਰ ਥੱਲੇ ਤਹਿਆਂ ਦੇ ਵਿੱਚ ਆਉਣ ਵਾਲੇ ਕੁਝ ਸੈਂਚੁਰੀਆਂ ਦੇ ਵਿੱਚ ਕਹਿੰਦੇ ਉਹ ਸਾਰਾ ਮੈਲਟ ਹੋ ਜਾਣੀ ਉੱਥੋਂ ਆਈਸ। ਤੇ ਬਹੁਤ ਸਾਰੀਆਂ ਧਰਤੀ ਦੀਆਂ ਜਿਹੜੀਆਂ ਜਗ੍ਹਾਵਾਂ, ਸ੍ਰੀਲੰਕਾ, ਬੰਗਲਾਦੇਸ਼ ਤੱਕ ਏਡੇ ਏਡੇ ਦੇਸ਼ ਵੀ ਡੁੱਬ ਜਾਣੇ ਆ। ਜੇ ਤੁਸੀਂ ਹੋਰ ਫਿਊਚਰਿਸਟਿਕ ਚੀਜ਼ਾਂ ਨੂੰ ਦੇਖਣਾ ਚਾਹੁੰਦੇ ਆ, ਫੋਲੋ ਕਰ ਲਓ ਇਸ ਪੇਜ ਨੂੰ ਪ੍ਰੋਜੈਕਟ ਵਿਜ਼ਡਮ, ਤੇ YouTube channel ਹੈਗਾ Punjabi Status Guru. ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।